ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਸਭ ਨੂੰ ਪਤਾ, ਆਪਾਂ ਤੁਹਾਡੇ ਲਈ ਐਤਵਾਰ ਨੂੰ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਕੀਤਾ ਆਪਾਂ, ਕਿਉਂਕਿ ਪਿਛਲੇ ਐਤਵਾਰ ਆਪਣੇ ਤੋਂ ਟੈਸਟ ਤਿਆਰ ਨਹੀਂ ਕੀਤਾ ਗਿਆ ਸੀ। ਬੱਚੇ ਕਰਕੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਬਿਜੀ ਹੁੰਦੇ ਹਾਂ ਅਤੇ ਪੰਜਾਬੀ ਟਾਈਪ ਨਹੀਂ ਹੋਈ ਸੀ ਪਿਛਲੇ ਐਤਵਾਰ। ਇਸ ਵਾਰ ਆਪਾਂ ਪੰਜਾਬੀ ਟਾਈਪ ਕੀਤੀ ਹੈ, ਜਿਹੜੀ ਤੁਹਾਨੂੰ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣੀ ਆ, ਅਤੇ ਅੱਗੇ ਸ਼ੇਅਰ ਕਰ ਦਿਓ ਵੀਡੀਓ ਤਾਂ ਜੋ ਸਾਰਿਆਂ ਦਾ ਭਲਾ ਹੋ ਸਕੇ। ਅਤੇ ਇੱਕ ਪੇਪਰ ਦੀਆਂ ਵੀ ਗੱਲਾਂ ਹੋ ਰਹੀਆਂ, ਧਰਨੇ ਲਾ ਰਹੇ ਆ, ਧਰਨਿਆਂ ਬਾਰੇ ਕਹਿ ਰਹੇ ਸੀਗੇ, ਫੋਨ ਕਾਲ ਮੈਸੇਜ ਵੀ ਆਏ ਸੀ। ਕਈ ਵਾਰ ਤਾਂ ਸਾਡੇ ਤੋਂ ਫੋਨ ਕਾਲ ਹੁਣ ਨਹੀਂ ਉਠਾਏ ਜਾਂਦੇ, ਅਸੀਂ ਸਾਇਲੈਂਟ ਰੱਖਦੇ ਹੁੰਦੇ ਹਾਂ ਬੱਚਾ ਹੋਣ ਕਰਕੇ, ਕਿਉਂਕਿ ਉਹ ਬੱਚੇ ਨੂੰ ਰਿੰਗ ਤੋਂ ਪ੍ਰੋਬਲਮ ਹੋ ਜਾਂਦੀ, ਉੱਠ ਖੜ੍ਹਦਾ ਬੱਚਾ ਫਿਰ, ਤਾਂ ਕਰਕੇ ਅਸੀਂ ਧਰਨਿਆਂ 'ਚ ਵੀ ਨਹੀਂ ਜਾ ਸਕੇ। ਜਿਹੜੇ ਜਾ ਰਹੇ ਆ ਧਰਨਿਆਂ 'ਚ, ਉਹਨਾਂ ਦਾ ਧੰਨਵਾਦ ਆ ਅਤੇ ਵੱਧ ਤੋਂ ਵੱਧ ਜਾਓ ਭਾਈ, ਤਾਂ ਜੋ ਆਪਣੀਆਂ ਵੀ ਪੋਸਟਾਂ ਜਿਹੜੀਆਂ ਸੀ ਉਹਨਾਂ ਦਾ ਪੇਪਰ ਹੋ ਸਕੇ। ਵੈਸੇ ਗੱਲ ਸੁਣੀ ਸੀ ਵੀ ਜੁਲਾਈ ਦੇ ਵਿੱਚ ਹੋਣ ਦੇ ਚਾਂਸ ਆ, ਕਿਉਂਕਿ ਪਹਿਲਾਂ ਗੱਲ ਇਹੀ ਸੁਣੀ ਸੀ ਵੀ ਮਈ ਦੇ ਵਿੱਚ ਪੋਲੂਸ਼ਨ ਵਾਲਾ ਪੇਪਰ ਹੋ ਜਾਣਾ, ਪਰ ਮਈ ਲੰਘ ਚੁੱਕੀ, ਉਹਨਾਂ ਨੇ ਕੋਈ ਪੇਪਰ ਲੈਤਾ ਨਹੀਂ। ਤਾਂ ਕਰਕੇ ਹੁਣ ਬੱਚੇ ਧਰਨਿਆਂ ਬਾਰੇ ਸੋਚ ਰਹੇ ਆ, ਤਾਂ ਕਰਕੇ ਧਰਨੇ ਲਾਏ ਵੀ ਆ, ਕਿਉਂਕਿ ਉਹ ਅਵੇਸਲੇ ਹੋਏ ਬੈਠੇ ਨੇ, ਉਹ ਬੋਰਡ ਵਾਲੇ ਵੀ ਕੋਈ ਇੱਦਾਂ ਕਰ ਨਹੀਂ ਰਹੇ ਕੋਈ ਹਲਚਲ। ਅਤੇ ਚਲੋ ਫਿਰ ਆਪਾਂ ਹੁਣ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ। ਕੋਸ਼ਿਸ਼ ਕਰੋ ਜਿੰਨੇ ਜਾ ਸਕਦੇ ਆ ਧਰਨੇ 'ਤੇ ਜ਼ਰੂਰ ਜਾਓ, ਕਿਉਂਕਿ ਸਾਰਿਆਂ ਨੂੰ ਨੌਕਰੀ ਤਾਂ ਮਿਲਣੀ ਆ। ਅਤੇ ਆਪਾਂ ਮਾਫੀ ਚਾਹੁੰਦੇ ਕਿਉਂਕਿ ਆਪਾਂ ਜਾ ਨਹੀਂ ਸਕਦੇ ਹੁਣ, ਆਪਾਂ ਬਿਜੀ ਹੁੰਦੇ ਹਾਂ ਘਰੇ ਬੱਚੇ ਕਰਕੇ। ਚਲੋ ਹੁਣ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ, ਅਤੇ ਟਰਾਇਲ ਪੈਰਾ ਤਾਂ ਜੇ ਤੁਹਾਡਾ ਹੱਥ ਚੱਲ ਪਏ, ਉਸ ਤੋਂ ਬਾਅਦ ਪ੍ਰੋਪਰ ਪੈਰਾ ਬੋਲਾਂਗੇ, ਜਿਹਦੇ ਨਾਲ ਤੁਸੀਂ ਕਰੋਗੇ ਅਤੇ ਦੋ ਮਿੰਟ ਦੀ ਬ੍ਰੇਕ ਆਊਗੀ ਵਿੱਚ, ਜਿਹਦੇ 'ਚ ਤੁਸੀਂ ਪੈਰਾ ਪੜ੍ਹ ਸਕੋਗੇ। ਉਹ ਤੋਂ ਬਾਅਦ ਫਿਰ ਢਾਈ ਮਿੰਟਾਂ ਪੈਰਾ ਚੱਲੂਗਾ। ਧਿਆਨ ਨਾਲ ਕਰਨਾ, ਪੈਰੇ ਦੇ ਵਿੱਚ ਕੋਈ ਔਖੇ ਸ਼ਬਦ ਨਹੀਂ। ਦੂਜੇ ਪੈਰੇ 'ਚ ਇੱਕ ਦੋ ਅੰਗਰੇਜ਼ੀ ਸ਼ਬਦ ਆ ਜਿਹੜੇ ਕਿ ਨੋਰਮਲ ਹੁੰਦੇ ਨੇ। ਵੈਸੇ ਉਹ ਨੋਰਮਲ ਸ਼ਬਦ ਵੀ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਹੈ ਉਹਦੇ ਨਾਲ ਸਿਹਤ ਨਾਲ ਆ ਵੀ ਉੱਦਾਂ ਦੇ ਸ਼ਬਦ ਵੀ ਸ਼ਾਇਦ ਨਹੀਂ ਆਉਣੇ ਪੇਪਰ 'ਚ, ਪਰ ਉਹ ਲਾਈਨ ਤੱਕ ਪੈ ਰਹੇ ਸੀ ਅਤੇ ਇਸੇ ਕਰਕੇ ਆਪਾਂ ਪਾ ਦਿੱਤੇ। ਪਰ ਟੈਨਸ਼ਨ ਨਾਲ ਇਹੋ ਜਿਹੇ ਸ਼ਬਦ ਨਹੀਂ ਹੁੰਦੇ ਪੇਪਰ ਦੇ ਵਿੱਚ, ਇੱਕ ਦੋ ਸ਼ਬਦ ਹੀ ਪਾਏ ਆਪਾਂ। ਚਲੋ ਹੁਣ ਤੁਸੀਂ ਰੈਡੀ ਹੋ ਜਾਓ। ਰੈਡੀ। ਆਪ ਨੇ ਆਪਣਾ ਟਿਕਾਣਾ ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਪਟਿਆਲਾ ਵਿੱਚ ਰੱਖਿਆ ਹੋਇਆ ਸੀ। ਡੰਡੀ। ਤਿੰਨ ਜਨਵਰੀ ਨੂੰ ਆਪ ਨੂੰ ਹਾਈ ਬਲੱਡ ਪ੍ਰੈਸ਼ਰ ਦਾ ਇੱਕ ਤਕੜਾ ਦੌਰਾ ਪਿਆ, ਜਿਸ ਨਾਲ ਦਿਮਾਗ ਦੀ ਨਾੜੀ ਉੱਤੇ ਅਸਰ ਹੋਇਆ ਅਤੇ ਸਖਤ ਸਿਰ ਪੀੜ ਰਹਿਣ ਲੱਗੀ। ਡੰਡੀ।
ਡਾਕਟਰ ਦੇ ਕਹਿਣ ਅਨੁਸਾਰ ਆਪ ਨੂੰ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡੰਡੀ। ਬਾਈ ਜਨਵਰੀ ਨੂੰ ਫਿਰ ਅਧਰੰਗ ਦਾ ਇੱਕ ਵੱਡਾ ਹੱਲਾ ਹੋਇਆ। ਲਓ ਜੀ, ਟ੍ਰਾਇਲ ਪੈਰਾ ਬੋਲਤਾ, ਪ੍ਰੋਪਰ ਪੈਰੇ ਲਈ ਰੈਡੀ ਹੋ ਜਾਓ। ਰੈਡੀ। ਅੱਜ ਦੀ ਭੱਜ-ਨੱਠ ਤਣਾਅ ਭਰਪੂਰ ਸਮੇਂ ਵਿੱਚ ਬੱਚਿਆਂ ਨੂੰ ਖੁਸ਼ਹਾਲ ਅਧਿਆਪਕ ਦੀ ਲੋੜ ਹੈ ਜੋ ਉਹਨਾਂ ਅੰਦਰ ਆਏ ਕਿਸੇ ਵੀ ਸਮੱਸਿਆ ਅਧੀਨ ਸਵਾਲਾਂ ਦੇ ਭੁਚਾਲ ਨੂੰ ਸ਼ਾਂਤ ਕਰੇ ਅਤੇ ਬਚਪਨ ਵਿੱਚ ਹੀ ਉਹਨਾਂ ਦੇ ਉਲਝੇ ਚਿਹਰੇ ਨੂੰ ਸੁਲਝਾ ਸਕੇ। ਡੰਡੀ। ਹੁਣ ਅਧਿਆਪਕ ਨੂੰ ਸਿਰਫ ਗਿਆਨ ਦੇ ਸਾਗਰ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ, ਸਗੋਂ ਬੱਚਿਆਂ ਲਈ ਉਹ ਸਾਧਨ ਬਣੇ ਜਿਸ ਨੂੰ ਦੇਖ ਉਹ ਆਪਣੇ ਦੁੱਖ-ਦਰਦ ਪ੍ਰੇਸ਼ਾਨੀਆਂ ਭੁੱਲ ਕੇ ਆਪਣੇ ਨਿਸ਼ਾਨੇ ਵੱਲ ਧਿਆਨ ਕੇਂਦਰਤ ਕਰ ਸਕਣ। ਡੰਡੀ। ਇੱਕ ਗਿਆਨਵਾਨ ਅਧਿਆਪਕ ਬੱਚਿਆਂ ਨੂੰ ਸਿਰਫ ਅੱਖਰ ਦੇ ਸਕਦਾ ਹੈ ਪਰ ਉਹਨਾਂ ਨੂੰ ਖੁਸ਼ਹਾਲ ਇਨਸਾਨ ਨਹੀਂ ਬਣਾ ਸਕਦਾ। ਡੰਡੀ। ਇੱਕ ਖੁਸ਼ਹਾਲ ਅਧਿਆਪਕ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਹਰ ਜਿੱਤ-ਹਾਰ ਨੂੰ ਖੜੇ ਖਿੜੇ ਮੱਥੇ ਸਵੀਕਾਰ ਕਰਨ ਦਾ ਬਲ ਦੱਸਦਾ। ਡੰਡੀ। ਨੰਨ੍ਹੇ-ਮੁੰਨਿਆਂ ਨੂੰ ਪਾਈਆਂ ਚੰਗੀਆਂ ਆਦਤਾਂ ਇੱਕ ਦਿਨ ਉਹਨਾਂ ਨੂੰ ਮਿਸਾਲ ਦੇ ਤੌਰ ਉੱਤੇ ਕਾਇਮ ਕਰਨਗੀਆਂ। ਡੰਡੀ। ਇਹ ਸਭ ਦੇਖ ਕੇ ਸਾਡੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠਦੇ ਹਨ ਕਿ ਆਖਰ ਖੁਸ਼ਹਾਲ ਅਧਿਆਪਕ ਕੌਣ ਹੈ। ਡੰਡੀ। ਜੇ ਸਧਾਰਨ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਖੁਸ਼ਹਾਲ ਅਧਿਆਪਕ ਉਹ ਹੈ ਜੋ ਕਮੀਆਂ ਨਾਲੋਂ ਦੂਜਿਆਂ ਦੇ ਗੁਣਾਂ ਨੂੰ ਅਪਣਾਵੇ, ਜੋ ਬੱਚਿਆਂ ਦੇ ਚਿਹਰੇ ਦੇਖਣ ਸਾਰ ਆਪਣੀਆਂ ਸਭ ਦੁੱਖ ਪ੍ਰੇਸ਼ਾਨੀਆਂ ਭੁੱਲ ਕੇ ਜਮਾਤ ਅੰਦਰ ਜਾਵੇ, ਜਿਸ ਦੇ ਹੱਥ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਸ਼ਰਾਰਤਾਂ ਉਹਨਾਂ ਦੀ ਸਿੱਖਣ ਦੀ ਤਤਪਰਤਾ ਵਿੱਚ ਬਦਲਣ ਲਈ ਉੱਠਣ। ਡੰਡੀ। ਜੋ ਸਿਖਾਉਂਦੇ-ਸਿਖਾਉਂਦੇ।
ਹਾਂਜੀ, ਰੈਡੀ ਹੋ ਜਾਓ, ਬੋਲਣ ਲੱਗਿਆ ਬਰਾ। ਰੈਡੀ। ਅੰਬ ਗਰਮੀਆਂ ਦਾ ਸਭ ਤੋਂ ਅਹਿਮ ਫਲ ਹੈ ਜੋ ਸੁਆਦੀ ਹੋਣ ਦੇ ਨਾਲ-ਨਾਲ ਸਿਹਤ ਲਈ ਬੇਹੱਦ ਫਾਇਦੇਮੰਦ ਹੈ। ਡੰਡੀ। ਅੰਬਾਂ ਦੇ ਗੁਣਾਂ ਕਰਕੇ ਹੀ ਇਸ ਨੂੰ ਫਲਾਂ ਦਾ ਰਾਜਾ ਕਿਹਾ ਜਾਂਦਾ ਹੈ। ਡੰਡੀ। ਆਓ ਜਾਣਦੇ ਹਾਂ ਅੰਬ ਦੇ ਫਾਇਦਿਆਂ ਬਾਰੇ। ਅੰਬ ਸਾਡੇ ਸਰੀਰ ਲਈ ਦਵਾਈ ਵਾਂਗ ਕੰਮ ਕਰਦਾ ਹੈ। ਡੰਡੀ। ਇਸ ਵਿੱਚ ਵਿਟਾਮਿਨ ਏ ਹੁੰਦਾ ਹੈ ਜੋ ਅੱਖਾਂ ਦੀ ਰੋਸ਼ਨੀ ਵਧਾਉਣ ਲਈ ਫਾਇਦੇਮੰਦ ਹੈ। ਡੰਡੀ। ਰੋਜ਼ਾਨਾ ਇੱਕ ਅੰਬ ਖਾਣ ਨਾਲ ਪਾਚਨ ਕਿਰਿਆ ਠੀਕ ਰਹਿੰਦੀ ਹੈ। ਡੰਡੀ। ਅੱਜ ਕੱਲ੍ਹ ਛੋਟੀ ਉਮਰ ਦੇ ਬੱਚਿਆਂ ਦੀ ਨਜ਼ਰ ਕਮਜ਼ੋਰ ਹੋ ਜਾਂਦੀ ਹੈ, ਜਿਸ ਦੇ ਕਈ ਕਾਰਨ ਹਨ, ਜਿਵੇਂ ਦੇਰ ਤੱਕ ਕੰਪਿਊਟਰ ਉੱਤੇ ਕੰਮ ਕਰਨਾ ਜਾਂ ਹਰੀਆਂ ਸਬਜ਼ੀਆਂ ਦਾ ਸੇਵਨ ਨਾ ਕਰਨਾ ਆਦਿ। ਡੰਡੀ। ਅੰਬ ਬੱਚਿਆਂ ਦੇ ਪਸੰਦੀਦਾ ਫਲਾਂ ਵਿੱਚੋਂ ਇੱਕ ਹੈ। ਡੰਡੀ।
ਇਸ ਦੇ ਸੇਵਨ ਨਾਲ ਉਹਨਾਂ ਨੂੰ ਸਵਾਦ ਵੀ ਮਿਲਦਾ ਹੈ ਅਤੇ ਸਿਹਤ ਨੂੰ ਵੀ ਫਾਇਦਾ ਹੁੰਦਾ ਹੈ ਡੰਡੀ। ਇਹ ਕੈਂਸਰ ਨਾਲ ਲੜਨ ਵਿੱਚ ਸਾਡੀ ਮਦਦ ਕਰਦਾ ਹੈ ਡੰਡੀ। ਅੰਬ ਵਿਚਲਾ ਐਂਟੀਆਕਸੀਡੈਂਟ ਕੋਲੋਨ ਕੈਂਸਰ ਨਾਲ ਲੜਨ ਵਿੱਚ ਮਦਦ ਕਰਦਾ ਹੈ ਡੰਡੀ। ਅੰਬ ਵਿੱਚ ਪਾਏ ਜਾਣ ਵਾਲੇ ਜ਼ਿੰਕ ਅਤੇ ਵਿਟਾਮਿਨ ਸੀ ਇਮਿਊਨ ਸਿਸਟਮ ਨੂੰ ਵੀ ਬਿਹਤਰ ਬਣਾਉਣ ਵਿੱਚ ਮਦਦ ਕਰਦੇ ਹਨ ਡੰਡੀ। ਗਰਭਵਤੀ ਮਹਿਲਾਵਾਂ ਲਈ ਵੀ ਦਵਾਈ ਦਾ ਕੰਮ ਕਰਦਾ ਹੈ ਡੰਡੀ। ਅੰਬ ਵਿਚਲਾ ਵਿਟਾਮਿਨ ਏ ਨਵਜਾਤ ਬੱਚਿਆਂ ਨੂੰ ਅੱਖਾਂ ਦੀ ਰੋਸ਼ਨੀ ਨਾਲ ਸੰਬੰਧਿਤ ਹੋਣ ਵਾਲੀਆਂ ਸਮੱਸਿਆਵਾਂ ਨੂੰ ਰੋਕਣ।
ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਇਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ।